ਬੀਤੇ ਦਿਨੀ ਬਾਬਾ ਗੁਰਵਿੰਦਰ ਸਿੰਘ ਖੇੜੀਵਾਲਾ ਅਤੇ ਉਸਦੇ ਸਹੁਰਾ ਪਰਿਵਾਰ ਦਰਮਿਆਨ ਹੋਏ ਝਗੜੇ ਦੇ ਵਿੱਚ ਚੱਲੀ ਗੋਲੀ ਦੇ ਮਾਮਲੇ ਨੂੰ ਲੈ ਕੇ ਹੁਣ ਵੱਡੀ ਕਾਰਵਾਈ ਬਾਬੇ ਦੇ ਖਿਲਾਫ ਹੋਈ ਹੈ ਫੋਤੇਗੜ ਸਾਹਿਬ ਪੁਲਿਸ ਨੇ ਗੁਰਵਿੰਦਰ ਸਿੰਘ ਖੇੜੀ ਤੇ ਪ੍ਰਭਦੀਪ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਇਸ ਸਬੰਧੀ ਜਾਣਕਾਰੀ ਦਿੰਦੇ ਆ ਡੀਐਸਪੀ ਸੁਖਨਾਥ ਸਿੰਘ ਨੇ ਦੱਸਿਆ ਕਿ ਗੁਰਜੀਤ ਕੌਰ ਦੇ ਬਿਆਨ ਦਰਜ ਕਰਕੇ ਐਫਆਈਆਰ ਗੁਰਵਿੰਦਰ ਸਿੰਘ ਖੇੜੀ ਜੱਟਾ ਵਾਲੇ ਅਤੇ ਪ੍ਰਭਦੀਪ ਸਿੰਘ ਨੂੰ ਨਾਮਜ਼ਦ ਕੀਤਾ ਹੈ ਅਤੇ ਡਾਕਟਰਾਂ ਅਨੁਸਾਰ ਗੁਰਵਿੰਦਰ ਸਿੰਘ ਗਵਾਹੀ ਦੇਣ ਦੇ ਯੋਗ ਨਹੀਂ ਉਸ ਦਾ ਬਿਆਨ ਵੀ ਦਰਜ ਨਹੀਂ ਹੋ ਸਕਿਆ ਅ ਕੱਲ ਵੀ ਸਾਡੇ ਤਕਰੀਬਨ ਇੱਥੇ ਸਾਢੇ 3-4 ਵਜੇ ਮਾਤਾ ਗੁਜਰੀ ਕੌਣੀ ਹੈ ਫਤਿਹਗੜ ਸਾਹਿਬ ਹਨ ਦੇ ਉੱਥੇ ਇੱਕ ਗੁਰਜੀਤ ਕੌਰ ਉਹ ਨਾਲ ਕਰ ਰਿਹਾ ਉਹਨਾਂ ਦੀ ਬੇਟੀ ਦਾ ਹਸਬੰਡ ਅਨਦਰ ਹਸਬੰਡ ਨਾ ਜਗਿੰਦਰ ਸਿੰਘ ਉਹਨੇ ਖੇਡ ਦਿੱਤਾ ਸੰਗੋਟ ਉਹਨਾਂ ਨਾਲ ਬੈਠੇ ਮਾਗੀ ਸਕੂਲ ਚੱਲਦਾ ਸੀ ਤੇ ਭੰਗ ਪੂਰੀ ਗੱਲ ਤਾਂ ਸਾਨੂੰ ਹਲੇ ਕਲੀਅਰ ਨਹੀਂ ਹੈ ਕਿ ਉਹ ਕੁਸ਼ੰਗਰ ਯਾਂਕੋ ਸੱਚ ਗੱਲਾਂ ਮਤਾਂ ਕੋ ਬਾਕਸ ਕਰ ਲਈ 18 ਵਾਪਸ ਲੈਣ ਦੀ ਉਹ ਸੀ ਇਨ ਦਾ ਮੀਨ ਟਾਈਮ ਉਹਨਾਂ ਦੀ ਉੱਥੇ ਲੜਾਈ ਹੋ ਗਈ ਆ ਕੁਝ ਖਾਸ ਹੋ ਗਈ ਫਿਰ ਉਹ ਇੱਕ ਫਾਇਰ ਵੀ ਹੋਇਆ ਜਿਹਨੇ ਤੇਹਾ ਜਾ ਰਿਹਾ ਹੈ ਕਿ ਗੁਰਵਿੰਦਰ ਸਿੰਘ ਉਹਨਾਂ ਨੇ ਆਪਣੀ ਸੱਸ ਜਿਹੜੀ ਹੁਜੀਤ ਕੌਰ ਨੇ ਉਹਨਾਂ ਦੇ ਨਾਲੇ ਕੁਲੀ ਮਾਰੀ ਜਿਹੜੀ ਉਹਨਾਂ ਦੇ ਪੱਟ ਚੁੱਕੀ ਤੇ ਸੇਜ ਸੀ ਕੰਪਲ ਡੇਂਜਰ ਤੇ ਉਸ ਤੋਂ ਬਾਅਦ ਇਹ ਦੋਨੇ ਪਾਰਟੀਆਂ ਉਥੋਂ ਸਿਵਲ ਹਸਪਤਲ ਗਈਆਂ ਦਾਖਲ ਹੋਣ ਸਿਵਲ ਹਸਪਤਲ ਫੇਰ ਇਨਾਂ ਅੰਦਰ ਤੇ 3.4 ਤੋਂ ਦੋਨੇ ਪਾਰਟੀਆਂ ਪਹੁੰਚੀਆਂ ਬਾਹਰ ਇਹਨਾਂ ਦੀ ਆਪਸ ਚ ਫੇਰ ਲੜਾਈ ਹੋਈ ਤੇ ਸਾਡੇ ਕੋਲ ਕੱਲ ਸ਼ਾਮ ਨੂੰ 5:00 ਵਜੇ ਇਨਫੋਰਮੇਸ਼ਨ ਆਈ ਸੀ ਐਮਐਲਆਰਸ ਮਿਲਦੀਆਂ ਸੀ ਬਟ ਇਨ ਦਿ ਰੀਅਲ ਟਾਈਮ ਦੋਨੇ ਪਾਰਟੀਆਂ ਜਲਦੀ ਘਟ ਰੈਫਰ ਹੋ ਗਏ ਸੀ ਸੈਕਟਰ 32 ਹਸਪਤਲ ਉਸੇ ਐਡਮਿਟ ਸੀ ਗਿਆ ਕੱਲ ਰਾਤ ਨੂੰ ਅਸੀਂ ਗੁਰਜੀਤ ਕੋਰੋਨਾ ਦੀ ਸਟੇਟਮੈਂਟ ਲਈ ਸੀ ਸਟੇਟਮੈਂਟ ਲੈਣ ਤੋਂ ਬਾਅਦ 95 ਨੰਬਰ ਐਫ ਆਈ ਆਰ ਦਿੱਤੀ ਹੈ ਇਸ ਨੂੰ ਵੀਰਾਟ ਚੋਹਣ 109 1300 ਪੇਟੀ 109 190 ਬੀ ਐਮ ਐਸ ਐਸ ਦੇ 25 ਸਾਈ ਆਮ ਜੱਟ ਦੇ ਤਹਿ ਗੁਰਵਿੰਦਰ ਸਿੰਘ ਹੋਣਾ ਤੇ ਕਿਨਾਰੇ ਕਜ਼ਨ ਸੀਗੇ ਨਾਲ ਨਾਮ ਪ੍ਰਭਦੀਪ ਸਿੰਘ ਉਹਨਾਂ ਨੇ ਕਹਿੰਦਾ ਸੀ ਐਫ ਆਈ ਆਰ ਮਾਮਲਾ ਇਹ ਹੈ ਕਿ ਕਿੰਨੀਆਂ ਗੋਲੀਆਂ ਚੱਲੀਆਂ ਸੀ ਜਾਂ ਕਿਹਨੇ ਚਲਾਈਆਂ ਸੀ ਦੇਖੋ ਜੀ ਗੋਲੀ ਚੱਲੀ ਹੈ ਇਹ ਤਾਂ ਗੱਲ ਪਿਆਉਣ ਡਾਕਟਰ ਹੈ ਜੋ ਵੀ ਗੁਰਜੀਤ ਕੋਰ ਨਾਲ ਰਿਪੋਰਟ ਜਗੂ ਪਰ ਕਿੰਨੀਆਂ ਚੱਲੀਆਂ ਇਹ ਹਲਕਾ ਕਰਦੇ ਸੀ ਤਫਤੀਸ਼ ਕਰ ਰਹੇ ਹਾਂ ਸਾਨੂੰ ਸਟਰੀ ਜੀ ਗੋਲੀ ਚਲਾਈ ਸੀ ਵੀ ਉਹ ਅਸਲਾ ਲਾਇਸੈਂਸ ਸੀਗਾ ਜਾਂ ਵਿਦਆਊਟ ਲਾਇਸੈਂਸ ਸੀ ਕੁਛ ਹਾਲੇ ਤੱਕ ਇਸ ਬਾਰੇ ਕੁਝ ਕਲੀਅਰ ਨਹੀਂ ਹੈ ਕਿ ਜਿਹੜੇ ਤੁੰਨੇ ਮੇਨ ਕਿ ਉਸਨੇ ਉਹ ਉਥੇ ਪਰਮਿਟ ਨਹੀਂ ਜੀ ਕੁਰਤ ਦੇ ਉਹਨਾਂ ਨੇ ਕਸਟਡੀ ਚ ਲੈ ਕੇ ਕੁਝ ਵੀ ਤਫ਼ਤੀਸ਼ਦਾਰ ਸਾਹਮਣੇ ਲੱਗੇ ਉਹਨਾਂ ਤੋਂ ਵੀ ਬਿਆਨ ਲਿੱਤੇ ਗਏ ਕਿ ਕੋਈ ਗੁਰਜੀਤ ਗੌਰ ਦੇ ਉਹਨਾਂ ਨੇ ਜੀ ਕੱਲ੍ਹ ਸੀ ਬਿਆਨ ਲੈਣੇ ਸੀ ਜੀ ਉਹਨਾਂ ਨੂੰ ਬੁੱਕ ਨੇ ਅਨਫਰ ਡਿਕਲੇਅਰ ਕਰ ਦਿੱਤਾ ਸੀ ਰਾਤ ਕਿ ਉਹਨਾਂ ਦਾ ਵੀ ਕੋਈ ਬਰਰੀਅਨ ਹੈ ਉਹ ਅੱਜ ਸੀ ਲਿਖ ਕੇ ਚਾਹੇ ਉਹਨਾਂ ਨੇ ਸਟੇਟ ਕੀਤਾ ਕਿ ਗ੍ਰਿਫਤਾਰੀ ਕਿਸ ਦਿਨ ਹੋਏਗੀ ਗ੍ਰਿਫਤਾਰੀ ਅਜੇ ਤੱਕ ਕੋਈ ਨਹੀਂ ਹੋਈ ਹੈਗੀ ਤੇ ਬਾਕੀ ਤੋਂ ਤੇ ਗਾਰਦਨ ਵੇਰਾ ਲਗਾਈ ਹੈ ਬਾਹਰ ਦੇ ਨਾਲ ਕੋਈ ਅਲੂ ਹੀ ਉੱਥੇ ਸੀਤ ਬੰਦਾ ਦੇ ਚੇਤੇ ਹੋਇਆ ਜੇਕਰ ਬੇਕਾਂਫੀ ਨਾ ਦੋ ਚੋਟ ਮੇਂ ਕੁਛ ਨਵੇਂ ਗੁਰੂਆਂ ਕੋਲ ਚੁਰੀ ਹੋ ਗਈ ਉਹਦੇ ਨੂੰ ਪਾਬੰਦ ਸੀ ਕੰਮ ਕਰ ਰਿਹਾ ਸੀ ਖੈਰ ਇਸ ਮਾਮਲੇ ਦੇ ਵਿੱਚ ਜ਼ਖਮੀ ਗੁਰਵਿੰਦਰ ਸਿੰਘ ਬਾਬਾ ਦੇ ਬਿਆਨ ਦਰਜ ਹੋਣੇ ਬਾਕੀ ਨੇ ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਅਗਲੀ ਪੁਲਿਸ ਦੀ ਕੀ ਕਾਰਵਾਈ ਹੋਵੇਗੀ ਹਕੀਕਤ ਟੀਵੀ ਪੰਜਾਬੀ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਿਊਰੋ ਰਿਪੋਰਟ